ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਪਈ ਭਾਰੀ ਬਾਰਿਸ਼ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਹੋਇਆ ਜਲਥਲ, ਜਿੱਥੇ ਕਿ ਕੁਝ ਥਾਵਾਂ ਤੇ ਸਕੂਟਰੀ ਔਰ ਤੇ ਕਈ ਜਗ੍ਹਾ ਤੇ ਕਾਰਾਂ ਡੁੱਬੀਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈ ਮਹਾਵੀਰ ਦਲ ਹਸਪੀਟਲ ਰੋਡ ਅਤੇ ਪਾਵਰ ਹਾਊਸ ਰੋਡ ਦੀਆਂ, ਜਿੱਥੇ ਕਿ ਕੁਝ ਕਾਰਾਂ ਵੀ ਨ- ਡੁੱਬੀਆਂ ਨਜ਼ਰ ਆ ਰਹੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਕਾਰਾਂ ਕਢਾਉਣ ਦੇ ਲਈ ਉਹਨਾਂ ਵੱਲੋਂ ਪੰਜ ਸੌ, ਹਜ਼ਾਰ, ਪੰਦਰਾਂ ਸੌ ਰੁਪਏ ਤੱਕ ਲੋਕਾਂ ਨੂੰ ਦਿੱਤੇ ਗਏ ਗੱਡੀਆਂ ਬਾਹਰ ਕਢਾਉਣ ਦੇ ਲਈ। ਅਤੇ ਇਸ ਦੇ ਨਾਲ ਨਾਲ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਕਿ ਬਿਜਲੀ ਬੋਰਡ ਦੇ ਜਿਹੜੇ ਖੰਭੇ ਲੱਗੇ ਆ, ਉਹਨਾਂ ਦੇ ਮੀਟਰ ਲੱਗੇ ਆ, ਮੀਟਰ ਵੀ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਆ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇੱਥੇ ਕਿ ਕਾਰਾਂ ਦੀ ਜਿਹੜੀ ਕਿ ਕਾਰਾਂ ਕੱਢੀਆਂ ਜਾ ਰਹੀਆਂ ਟਰੈਕਟਰ ਟਰਾਲੀ ਦੇ ਨਾਲ ਅਤੇ ਕੁਝ ਕਾਰਾਂ ਧੱਕਾ ਲਾ ਕੇ ਬਾਹਰ ਕੱਢੀਆਂ ਜਾ ਰਹੀਆਂ। ਤੁਹਾਨੂੰ ਗੱਲ ਗੱਲਬਾਤ ਕਰਾਵਾਂਗੇ ਕਾਰਾਂ ਦੇ ਮਾਲਕ ਨਾਲ ਤੇ ਗੱਡੀਆਂ ਕੱਢਣ ਵਾਲੇ ਨਾਲ, ਕੀ ਕਹਿਣਾ ਬੱਚਿਆਂ ਦਾ ਵੀ ਇਸ ਦੇ ਰਿਗਾਰਡਿੰਗ ਜੋ ਗੱਡੀਆਂ ਬਾਹਰ ਕੱਢੀਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਾਵਰ ਹਾਊਸ ਰੋਡ ਦੀਆਂ, ਜਿੱਥੇ ਕਿ ਪਾਣੀ ਦੇ ਵਿੱਚ ਕਾਰਾਂ ਡੁੱਬੀਆਂ ਨਜ਼ਰ ਆ ਰਹੀਆਂ ਤੇ ਟਰੈਕਟਰ ਟਰਾਲੀ ਨਾਲ ਅਤੇ ਧੱਕਾ ਲਾ ਕੇ ਗੱਡੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਕਾਰ ਨੂੰ ਧੱਕਾ ਲਾ ਕੇ ਬਾਹਰ ਲੈ ਕੇ ਆਈ ਜਾ ਰਹੇ ਆ। ਕਾਰ ਪੂਰੀ ਡੁੱਬੀ ਹੋਈ ਆ ਤੇ ਪਿੱਛੇ ਬੱਚੇ ਲੱਗੇ ਹੋਏ ਆ ਧੱਕਾ ਲਾਉਣ ਤੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪਾਵਰ ਹਾਊਸ ਰੋਡ ਦੀਆਂ। ਚੀਜ਼ ਤੁਹਾਨੂੰ ਦਿਖਾਉਣ ਵਾਲੀ ਇਹ ਹੈਗੀ ਹੈ ਕਿ ਦੇਖੋ, ਬਿਜਲੀ ਬੋਰਡ ਦੇ ਜਿਹੜੇ ਮੀਟਰ ਲੱਗੇ ਹੋਏ ਸੀ, ਮੀਟਰ ਵੀ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਇੱਥੋਂ ਦੀ ਹੈ ਪਾਵਰ ਹਾਊਸ ਰੋਡ ਦੀਆਂ, ਜਿੱਥੇ ਕਿ ਮੀਟਰ ਵੀ ਪਾਣੀ ਦੇ ਵਿੱਚ ਡੁੱਬੇ ਵੇ। ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ, ਕੀ ਕਾਰਨ ਕੀ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ, ਮੈਂ ਗੋਨਿਆਣੇ ਤੋਂ ਆਇਆ ਸੀ
ਜੀ।
ਇਹ ਕਾਰ ਇੱਥੇ ਖਿਲਾਰੀ ਸੀ ਜੀ, ਕਾਰ ਦਾ ਮੂੰਹ ਸੀਗਾ ਮੇਰੀ ਦਾ ਬੱਸ ਸਟੈਂਡ ਵੱਲ ਨੂੰ ਮੀਂਹ ਪੈ ਗਿਆ, ਮੀਂਹ ਤੋਂ ਬਾਅਦ ਜੇ ਮੈਂ ਆਇਆ, ਕਾਰ ਦਾ ਮੂੰਹ ਅਹ, ਇੱਧਰ ਕੈਂਟ ਵੱਲ ਨੂੰ ਹੋਇਆ ਵਾ, ਕਾਰ ਸਾਰੀ ਪਾਣੀ ਦੀ ਭਰ ਗਈ, ਬਹੁਤ ਬੁਰਾ ਹਾਲ ਹੈ ਜੀ।
ਜੀ।
ਤੇ ਬਹੁਤ ਕਾਰਾਂ ਡੁੱਬੀਆਂ ਸੀ ਇੱਥੇ, ਲੋਕਾਂ ਨੇ ਹਜ਼ਾਰ ਹਜ਼ਾਰ, ਪੰਜ ਪੰਜ ਸੌ ਰੁਪਈਆ ਦੇ ਕੇ ਕਢਵਾਈਆਂ ਇੱਥੋਂ।
ਹੁਣ ਜਿਸ ਤਰ੍ਹਾਂ ਇਹ ਟਰੈਕਟਰ ਵਾਲਾ ਤੁਹਾਡੀ ਕਾਰ ਕੱਢ ਰਿਹਾ, ਕਿੰਨੇ ਪੈਸੇ ਲੈ ਰਿਹਾ ਸਰ ਇਹ?
ਇਹ ਤਾਂ ਮੇਰਾ ਘਰ ਦਾ ਟਰੈਕਟਰ ਹੈ ਜੀ, ਮੈਂ ਅ, ਪੱਚੀ ਕਿਲੋਮੀਟਰ ਤੋਂ ਮੰਗਵਾਇਆ ਮੇਰੇ ਪਿੰਡੋਂ।
ਅੱਛਾ, ਤੇ ਜਿਹੜੇ ਪਹਿਲੇ ਕਾਰ ਕੱਢ ਕੇ ਲੈ ਕੇ ਗਏ ਉੱਥੇ ਹਜ਼ਾਰ?
ਹਾਂ, ਹਜ਼ਾਰ ਰੁਪਏ, ਪੰਦਰਾਂ ਸੌ, ਪੰਜ ਸੌ, ਇਸ ਤਰ੍ਹਾਂ ਪੈਸੇ ਲੈ ਕੇ ਕਾਰਾਂ ਕਢਵਾਈਆਂ ਜੀ ਲੋਕਾਂ ਨੇ। ਘੱਟ ਤੋਂ ਘੱਟ ਵੀਹ ਕਾਰਾਂ ਫਸੀਆਂ ਹੋਈਆਂ ਸੀ। ਬਹੁਤ ਬੁਰਾ ਹਾਲ ਹੈ ਜੀ ਇੱਥੇ।
ਸਰ, ਤੁਸੀਂ ਨਗਰ ਨਿਗਮ ਦੀ, ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਵੀ ਪਾਣੀ ਇੱਥੇ ਥੋੜੀ ਜਿਹੀ ਬਾਰਿਸ਼ ਨਾਲ ਇਹਨਾਂ ਡੁੱਬ ਗਿਆ?
ਦੇਖੋ ਜੀ, ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਹੋਣਾ ਚਾਹੀਦਾ। ਲੋਕਾਂ ਨੂੰ, ਪਬਲਿਕ ਨੂੰ, ਤੁਰਕੇ ਵਾਲਿਆਂ ਨੂੰ ਬੜੀ, ਲੇਡੀਜ਼ ਨੂੰ ਬੜੀ ਪਰੇਸ਼ਾਨੀ ਆਈ ਹੈ। ਮੈਂ ਤਿੰਨ ਚਾਰ ਘੰਟਿਆਂ ਤੋਂ ਖੜਾ ਇੱਥੇ, ਪਿੰਡੋਂ ਟਰੈਕਟਰ ਦੀ ਵੇਟ ਕਰਦਾ ਸੀ ਤਾਂ ਇੱਥੇ ਹਜ਼ਾਰਾਂ ਲੇਡੀਜ਼, ਬੱਚੇ, ਸਟੂਡੈਂਟ ਬਹੁਤ ਔਖੇ ਹੋ ਹੋ ਕੇ ਲੰਘੇ ਨੇ।
ਜੀ।
ਲੱਖ ਲੱਖ ਪਾਣੀ, ਲੇਡੀਜ਼ ਦੇ ਕੱਪੜੇ ਭਿੱਜੇ ਹੋਏ ਹਨਾ। ਤੇ ਇਹ ਮਤਲਬ ਠੀਕ ਨਹੀਂ ਜੀ ਕੋਈ ਸਿਸਟਮ ਨਾ, ਬਿਲਕੁਲ ਹੀ ਨਹੀਂ।
ਪਰ ਕੀ ਨਾਮ ਹੈ ਤੇਰਾ?
मनीष।
ਮਨੀਸ਼, ਜਿਹੜੀ ਗੱਡੀਆਂ ਤੁਸੀਂ ਧੱਕਾ ਲਾ ਕੇ ਲੈ ਕੇ ਆਏ ਹੋ, ਕਿੰਨੇ ਰੁਪਏ ਲੈ ਰਹੇ ਹੋ ਗੱਡੀ ਕਢਾਉਣ ਦੇ?
पाँच सौ रुपये दिया।
पाँच सौ। अच्छा, कितनी गाड़ी अभी तक निकाल चुके हो?
ये तो हमारा एक है, वो बाकी वाले निकाल के सब।
बाकी वाले कितनी निकाल चुके हैं?
हमने नहीं निकाले, हमने तो एक ही निकाले अभी।
अच्छा, ठीक है।
ਨਾਮ ਹੈ ਤੁਹਾਡਾ?
ਮੈਂ ਰਾਜਵਿੰਦਰ ਸਿੰਘ ਹੈ ਜੀ।
ਰਾਜਵੀਰ ਜੀ, ਅਹ ਇੱਕ ਘੰਟਾ ਬਾਰਿਸ਼ ਪਈ ਹੈ ਹਨਾ, ਤਾਂ ਪਾਵਰ ਹਾਊਸ ਤੁਹਾਨੂੰ ਲੱਗਦਾ ਕਿਵੇਂ ਡੁੱਬਿਆ ਪਿਆ, ਕੀ ਕਹੋਗੇ ਕਿ ਕਿਵੇਂ ਦੀ ਆਪਣੇ ਵੱਲੋਂ ਅਹ, ਕੀਤਾ ਗਿਆ ਇਹਦੇ ਵਿੱਚ ਸਾਫ ਸਫਾਈ ਦਾ?
ਸਰ ਦੇਖੋ ਜੀ, ਬਾਰਿਸ਼ ਦਾ ਹੁਣ ਪੈ ਗਈ ਹੈ ਨਾ, ਠੀਕ ਹੈ ਜੀ।
ਹਾਂਜੀ।
ਸਾਡੀ ਮੋਟਰਾਂ ਵਰਕ ਕਰ ਰਹੀਆਂ ਜੀ। ਇਹ ਦੋ ਘੰਟੇ ਦਾ ਕੰਮ ਹੈਗਾ ਜੀ, ਪਾਣੀ ਇਹਦੇ ਨਿਕਲ ਜੂਗਾ ਪਾਣੀ।
ਨਹੀਂ, ਥੋੜੀ ਜਿਹੀ ਬਾਰਿਸ਼ ਦੇ ਨਾਲ ਇੰਨਾ ਪਾਣੀ ਭਰ ਗਿਆ ਕਿ ਸੀਵਰੇਜ ਦੀ ਸਫ- ਅਹ ਜਿਹੜੀ ਸਫਾਈ ਨਹੀਂ ਕੀਤੀ ਗਈ ਕਿ ਕਿ ਕਾਰਨ ਕੀ ਹੈ?
ਨਹੀਂ ਨਹੀਂ ਸਰ, ਦੇਖੋ ਪਾਣੀ ਹੁਣ ਬਾਰਿਸ਼ ਆਪਾਂ ਨੂੰ ਕ- ਪੁੱਛ ਕੇ ਤਾਂ ਆਉਂਦੀ ਨਹੀਂ ਗੀ ਨਾ ਜੀ, ਆ ਗਈ, ਠੀਕ ਹੈ ਜੀ। ਇਹ ਐਕਚੁਅਲੀ ਇਹ ਨੀਵਾਂ ਏਰੀਆ ਹੈਗਾ ਥੋੜਾ ਜਿਹਾ, ਸਾਰਾ ਪਾਣੀ ਉਹ ਇਕੱਠਾ ਹੋ ਕੇ ਇੱਧਰ ਆਉਂਦਾ ਹੈਗਾ, ਠੀਕ ਹੈ, ਤਾਂ ਕਰਕੇ ਪਾਣੀ ਖੜ ਜਾਂਦਾ ਇੱਥੇ।
ਨਹੀਂ ਰਾਜਵੀਰ ਜੀ, ਤੁਹਾਨੂੰ ਲੱਗਦਾ ਨਹੀਂ ਮੋਟਰ ਤਾਂ ਹੁਣ ਚੱਲੀਆਂ ਤੁਹਾਡੀਆਂ ਹਨਾ?
ਨਹੀਂ ਨਹੀਂ ਜੀ।
ਬਾਰਿਸ਼ ਬੰਦ ਹੋਣ ਨੂੰ ਵੀ ਘੰਟੇ ਤੋਂ ਵੱਧ ਹੋ ਗਿਆ।
ਬਿਲਕੁਲ ਹੀ ਨਹੀਂ। ਮੋਟਰਾਂ ਚੱਲ ਰਹੀਆਂ ਜੀ। ਬਾਰਿਸ਼ ਕਿੰਨੇ ਵਜੇ ਆਈ? ਤਿੰਨ ਵਜੇ ਆਈ ਹੈ, ਚਾਰ ਵਜੇ ਬਾਰਿਸ਼। ਸਾਡੇ ਬੰਦੇ ਹੈਗੇ ਸੀ ਉੱਥੇ ਆਪਰੇਟਰ, ਤੇ ਉਸ ਤੋਂ ਬਾਅਦ ਆਪਰੇਟ ਕਰ ਰਹੇ ਆ, ਮੋਟਰਾਂ ਚੱਲ ਰਹੀਆਂ ਤਿੰਨ ਘੰਟਿਆਂ ਤੋਂ ਹੀ, ਸਾਰੇ ਮੋਟਰਾਂ ਉਪ- ਅਹ ਚੱਲ ਰਹੀਆਂ ਹੈਗੀਆਂ। ਪਾਣੀ ਨੂੰ ਦੋ ਤਿੰਨ ਦੋ ਘੰਟੇ ਲੱਗਣਗੇ ਨਿਕਲਣ ਤੇ ਜੀ। ਪਾਣੀ ਬਹੁਤ ਜ਼ਿਆਦਾ ਹੈਗਾ ਇੱਥੇ।
ਕਿਹੜੀ ਕੰਪਨੀ ਤੋਂ, ਕੀ ਨਾਮ ਹੈ ਤੁਹਾਡਾ?
ਮੈਂ ਰਾਜਵਿੰਦਰ ਸਿੰਘ ਆ, ਸੁਪਰਵਾਈਜ਼ਰ ਹੈ ਜੀ ਤ੍ਰਿਵੇਣੀ ਚੋਂ, ਹਾਂਜੀ।